ਔਰ ਜਿਹਨੂੰ ਗਰਾਊਂਡ ਲੈਵਲ ਤੇ ਫੀਲਡ 'ਚ ਕਰਨ ਡੀਐਸਪੀ ਦਿਹਾਤੀ ਔਰ ਗੁਰਪ੍ਰੀਤ ਸਿੰਘ ਇੰਸਪੈਕਟਰ ਐਸਐਚਓ ਘੱਲ ਖੁਰਦ, ਇਹ ਸਾਰੇ ਫੀਲਡ ਤੇ ਇਸ ਟੀਮ ਨੇ ਜਿਹੜਾ ਹੈਗਾ ਵਾ ਗਰਾਊਂਡ ਤੇ ਕੰਮ ਕੀਤਾ ਔਰ ਇਸ ਵੱਡੀ ਰਿਕਵਰੀ ਨੂੰ ਸਮੇਤ ਇਸ ਸਮਗਲਰ ਨੂੰ ਫੜ ਕੇ ਔਰ ਇਹ ਜਿੰਨੀ ਵੀ ਇਹ ਰਿਕਵਰੀ ਆ, ਇਹ ਵੀ ਇੱਕ ਤਰ੍ਹਾਂ ਦੀ ਜਿਹੜੀਆਂ ਪਹਿਲਾਂ ਦੀਆਂ ਜਿਹੜੀਆਂ ਕੋਈ ਰਿਕਵਰੀਆਂ ਪੰਜਾਬ ਦੇ ਵਿੱਚ ਹੋਈਆਂ, ਉਹਨਾਂ 'ਚ ਵੀ ਮੋਹਰਲੀਆਂ ਰਿਕਵਰੀਜ਼ ਦੇ ਵਿੱਚੋਂ ਇਹ ਰਿਕਵਰੀ ਕੀਤੀ ਗਈ ਹੈ। ਸੋ ਇਹ ਜਿਹੜੀ ਰਿਕਵਰੀ ਆ, ਇਹ ਅਕਾਲ ਸਹਾਇ ਫਾਰਮ ਨੇੜੇ ਸੋਢੀ ਨਗਰ ਤੋਂ ਕੀਤੀ ਗਈ, ਜਿੱਥੇ ਕਿ ਇੱਕ ਟਿਪ ਆਫ ਇਨਫੋਰਮੇਸ਼ਨ ਤੇ ਪੁਲਿਸ ਪਾਰਟੀ ਨੂੰ ਪਤਾ ਸੀਗਾ ਕਿ ਜਿੱਥੇ ਇਹਨਾਂ ਨੇ ਕਿਤੇ ਐਕਸਚੇਂਜ ਕਰਨੀ ਸੀ ਔਰ ਜਿੱਥੇ ਇਹਦੇ ਕੋਲ ਅੱਗੇ ਜਿਹੜੇ ਇਹਦੇ ਕੋਈ ਖਰੀਦਦਾਰ ਸੀਗੇ, ਉਹਨਾਂ ਨੇ ਇਹਨੂੰ ਅਪਰੋਚ ਕਰਨਾ ਸੀ ਤੇ ਇਹਨੇ ਅੱਗੇ ਉਹਨਾਂ ਨੂੰ ਇਹ ਸੇਲ ਆਫ ਕਰਨੀ। ਔਰ ਉੱਥੇ ਪੁਲਿਸ ਨੇ ਬੜੇ ਟਾਈਮਲੀ ਸਾਰੀ ਜੋ ਇਹਨਾਂ ਦੀ ਇਨਫੋਰਮੇਸ਼ਨ IT ਔਰ ਹਿਊਮਨ ਇੰਟੈਲੀਜੈਂਸ ਦੇ ਹਿਸਾਬ ਦੇ ਨਾਲ ਚੱਲ ਰਹੇ ਸੀ ਔਰ ਉੱਥੇ ਜਾ ਕੇ ਇਹਨੂੰ ਦਬੋਚਣ 'ਚ ਤੇ ਪੂਰੀ ਰਿਕਵਰੀ ਕਰਨ ਦੇ ਵਿੱਚ ਕਾਮਯਾਬ ਹੋਏ। ਜਿਹੜੀ ਕੋਈ ਹੋਰ ਰਿਕਵਰੀਜ਼ ਔਰ ਹੋਰ ਅਰੈਸਟ ਇਸ ਮੁਕੱਦਮੇ ਦੇ ਵਿੱਚ ਆ, ਉਹ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਹੋ ਸਕਦੀਆਂ।
ਇੱਕ ਸਰ ਲਿਖਿਆ ਜੀ ਬਾਹਰਲੇ ਜ਼ਿਲ੍ਹਿਆਂ ਤੋਂ ਲੈ ਕੇ ਆਉਂਦਾ ਸੀ, ਕੋਈ ਜ਼ਿਲ੍ਹਾ ਆਇਡੈਂਟੀਫਾਈ ਹੋਇਆ ਸਰ, ਕਿਹੜੇ ਜ਼ਿਲ੍ਹੇ ਤੋਂ ਬੇਸਿਕ?
ਐਡਜੋਇਨਿੰਗ ਡਿਸਟ੍ਰਿਕਟਸ ਨੇ ਜੀ, so it's a part of investigation also, so adjoining districts ਨੇ।
ਔਰ ਇਹ ਜਿਹੜੇ ਸਰ ਮਾਮਲੇ ਆ ਜੀ ਪਿਛਲੇ ਪੁਰਾਣੇ, ਉਹਨਾਂ 'ਚ ਕੀ ਸਥਿਤੀ ਹੈ ਸਰ? ਇਹਨਾਂ 'ਚ ਕੋਰਟ 'ਚ ਨੇ ਮਾਮਲੇ?
ਮੁਕੱਦਮੇ ਕੁਛ ਇੱਕ ਦੇ ਜਿਹੜੇ ਅੰਡਰ ਟਰਾਇਲ ਨੇ, ਕੁਛ ਗਵਾਹੀਆਂ ਤੇ ਨੇ। ਸੋ ਵੱਖ-ਵੱਖ ਸਟੇਟਸ ਹੈਗਾ ਇਹਨਾਂ ਦਾ ਵੱਖ-ਵੱਖ ਕੋਰਟਸ ਦੇ ਵਿੱਚ।
ਜ਼ਮਾਨਤਾਂ ਤੇ ਚੱਲ ਰਹੇ ਜੀ?
ਹਾਂ, ਜ਼ਮਾਨਤਾਂ ਦੇ।
ਸਰ, ਇਹਨੇ ਮੰਗਵਾਈ ਕਿੱਥੋਂ, ਦੱਸਿਆ ਕੁਛ ਇਹਦੇ ਬਾਰੇ ਕੁਛ ਜੀ?
ਫਿਲਹਾਲ ਜੀ ਉਹ ਜਿੱਥੇ ਵੀ ਇਹਨੇ ਮੰਗਵਾਈ ਆ, ਉਹ ਬੈਕਵਰਡ ਲਿੰਕੇਜ ਜਿਹੜੀ ਉਹਨੂੰ ਅਸੀਂ ਜੋੜ ਰਹੇ ਹਾਂ ਔਰ ਇਸ ਲੈਵਲ ਤੇ ਇੰਟਰੋਗੇਸ਼ਨ ਆ, ਉਹਦੇ 'ਚ ਇਹਨੇ ਮੰਨਿਆ ਵੀ ਇਹਨੇ ਕਈ ਜਗ੍ਹਾ ਤੇ ਸਪਲਾਈ ਕਰਨੀ ਸੀ।
ਲਾਸਟ ਇੱਕ ਇੱਕ ਜਿਹੜਾ ਇੱਕ ਇੱਕ 25 ਤੋਂ ਹੁਣ ਤੱਕ।
ਸੋ ਇਹਦੇ ਵਿੱਚ ਜਿਹੜਾ ਹੈਗਾ, ਤੁਸੀਂ ਆਪ ਵੀ ਮੇਰੇ ਖਿਆਲ 'ਚ ਦੂਸਰੀ ਤੀਸਰੀ ਮੇਰੀ ਪ੍ਰੈਸ ਹੈਗੀਆਂ ਵਾ ਪੈਡਲਰਸ, ਸਪਲਾਇਰਸ ਤੇ ਸਮਗਲਰਸ ਦੀਆਂ, ਉਹਦੇ ਵਿੱਚ ਹੈਗੀਆਂ। ਇਹਦਾ ਸਿੱਧਾ ਕਨੈਕਟ ਉੱਥੇ ਹੈਗਾ ਜਾਂ ਇਹਦਾ ਕੋਈ ਹੋਰ ਵਿੱਚ ਰਾਹ ਦੇ ਵਿੱਚ ਕੋਈ ਹੋਰ ਸਮਗਲਰ ਨਾਲ ਰਾਬਤਾ ਸੀਗਾ ਤੇ ਉਹਦਾ ਅੱਗੇ ਰਾਬਤਾ ਸੀਗਾ, ਇਹ ਸਾਰੀ ਚੀਜ਼ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਔਰ ਜਿਹੜੇ ਜਿਹੜੇ ਵੀ ਇਹਦੇ 'ਚ ਹੋਰ ਬਿਗ ਫਿਸ਼ ਇਨਵੋਲਵ ਹੋਣਗੀਆਂ, we will arrest, ਉਹਨਾਂ ਸਾਰਿਆਂ ਨੂੰ ਵੀ ਅਸੀਂ ਸਲਾਖਾਂ ਪਿੱਛੇ ਧੱਕਾਂਗੇ।
ਸਰ, ਕਿਤੇ ਨਾ ਕਿਤੇ ਮੰਨਿਆ ਜਾ ਸਕਦਾ ਹੈ ਕਿ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਹ ਰੰਗ ਲਿਆ ਰਹੀ ਹੈ, ਕਿਉਂਕਿ ਪਹਿਲੀ ਵਾਰ ਹੋਇਆ ਫਿਰੋਜ਼ਪੁਰ ਦੇ ਵਿੱਚ ਕਿ 4-5 ਮਹੀਨਿਆਂ ਦੇ ਵਿੱਚ 140 ਕਿਲੋਗ੍ਰਾਮ ਦੇ ਕਰੀਬ ਜਿਹੜੀ ਹੈ ਹੈਰੋਇਨ ਹੁਣ ਤੱਕ ਫੜੀ ਗਈ ਹੈ। ਕੀ ਤੁਸੀਂ ਮੰਨਦੇ ਹੋ ਕਿ ਹੋਰ ਵੀ ਇਹ ਤੋਂ ਵੱਡੀ ਪ੍ਰਾਪਤੀ ਹੋ ਸਕਦੀ ਹੈ?
ਬਿਲਕੁਲ ਜੀ, ਬਹੁਤ ਬੜੇ ਢੰਗ ਦੇ ਨਾਲ ਔਰ ਬੜੀਆਂ ਏਜੰਸੀਜ਼ ਜਿਹੜੀਆਂ ਲੋਕਲ ਸਾਡੇ ਡਿਸਟ੍ਰਿਕਟ ਪੁਲਿਸ ਹੈਗੀਆਂ, ਉਹ ਤੇ ਕੰਮ ਕਰ ਹੀ ਰਹੇ ਨੇ। ਉਹਦੇ ਨਾਲ ਨਾਲ ਸਾਡਾ ਗੈਂਗਸਟਰ ਫਰੰਟ ਤੇ ਵੀ AGTF, counter intelligence, ਇਹ ਸਾਰੀਆਂ ਏਜੰਸੀਜ਼ ਜਿਹੜੀਆਂ ਗੈਂਗਸਟਰ ਫਰੰਟ ਤੇ ਵੀ ਕੰਮ ਕਰ ਰਹੀਆਂ। ANTF ਜਿਹੜੀ ਆ ਸਾਡੀ ਯੂਨਿਟ ਹੈਗਾ ਵਾ ਪੰਜਾਬ ਪੁਲਿਸ ਦਾ, ਉਹ ਜਿਹੜਾ ਹੈਗਾ ਐਂਟੀ ਨਾਰਕੋਟਿਕਸ ਤੇ ਕੰਮ ਕਰ ਰਿਹਾ ਔਰ ਬਹੁਤ ਵੱਡੀਆਂ ਰਿਕਵਰੀਜ਼ ਤੇ ਔਰ ਬਹੁਤ ਵੱਡੇ ਹੋਰ ਵੀ ਜਿਹੜੇ ਵੱਡੇ ਮਗਰਮੱਛ ਆਪਾਂ ਕਹਿੰਦੇ ਆ, ਉਹ ਸਾਡੇ ਜਿਹੜੇ ਆ ਉਹ ਜਾਲ 'ਚ ਆ ਰਹੇ ਆ ਔਰ ਉਹਨਾਂ ਸਾਰਿਆਂ ਨੂੰ ਫੜ ਕੇ ਇਸ ਸਲਾਖਾਂ ਪਿੱਛੇ ਸੁੱਟਿਆ ਜਾਊਗਾ। ਮਤਲਬ ਇਹ ਨਹੀਂ ਹੈਗਾ ਵੀ ਜਿਹੜੇ ਚੁੱਟ ਪੁੱਟ ਜਾਂ 2 ਗ੍ਰਾਮ, 5 ਗ੍ਰਾਮ, 10 ਗ੍ਰਾਮ ਵਾਲੇ, ਠੀਕ ਆ, ਉਹਨਾਂ ਤੇ ਤੇ ਕਾਰਵਾਈ ਬਣਦੀ ਬਣਦੀ ਆ, ਪਰ ਅਸੀਂ ਪੂਰੇ ਜ਼ੋਰ ਦੇ ਨਾਲ ਜਿਹੜੀਆਂ ਬਿਗ ਫਿਸ਼ ਜਿਹਨੂੰ ਕਹਿੰਦੇ, ਵੱਡੇ ਸਮਗਲਰ, ਉਹਨਾਂ ਦੇ ਮਗਰ ਪਏ ਹੋਏ ਆ ਔਰ ਜਿੱਦਾਂ ਜਿੱਦਾਂ ਸਾਡੇ ਹੱਥ ਆ ਗਏ, ਉਹਨਾਂ ਨੂੰ ਮਿਸਾਲੀ ਸਜ਼ਾ ਵੀ ਦਵਾਈ ਜਾਊਗੀ ਕੇਸਾਂ ਦੀ ਪੈਰਵਾਈ ਪ੍ਰੋਪਰ ਕਰਕੇ। ਔਰ ਜਿਹੜੀਆਂ ਜਿਹੜੀਆਂ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ, ਪਿੱਛੇ ਜਿਹੇ ਤੁਸੀਂ ਵੇਖਿਆ ਵੀ ਕਾਫੀ ਪ੍ਰਾਪਰਟੀਆਂ ਇਹਨਾਂ ਦੀਆਂ ਡਿਮੋਲਿਸ਼ ਕੀਤੀਆਂ ਗਈਆਂ ਔਰ ਜਿਹੜੀਆਂ ਵੱਡੀਆਂ ਮੱਛੀਆਂ, ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜਿਹੜੀਆਂ ਜ਼ਬਤ ਵੀ ਕੀਤੀਆਂ ਜਾਣਗੀਆਂ। ਫੋਰਫੀਚਰ ਵੀ ਉਹਨਾਂ ਪ੍ਰਾਪਰਟੀਆਂ ਦਾ, 68F ਸਾਡੀ ਇੱਕ ਧਾਰਾ ਹੈਗੀ, ਕੰਪੀਟੈਂਟ ਅਥਾਰਟੀਜ਼ ਤੋਂ ਇਹਨਾਂ ਦੇ ਕੇਸ ਬਣਾ ਕੇ ਉਹਨਾਂ ਦੀਆਂ ਫੋਰਫੀਚਰ ਆਫ ਪ੍ਰਾਪਰਟੀਆਂ ਵੀ ਕਰਾਈਆਂ ਜਾਣਗੀਆਂ ਔਰ ਜਿਹੜੇ ਜਿਹੜੇ ਇਹਨਾਂ ਨੇ ਇਸ ਮਾੜੇ ਧੰਦੇ ਤੋਂ ਇਹਨਾਂ ਨੇ ਜਿਹੜੀਆਂ ਪ੍ਰਾਪਰਟੀਆਂ ਤੇ ਹੋਰ ਜਾਇਦਾਦਾਂ ਬਣਾਈਆਂ ਨੇ, ਉਹ ਸਾਰੀਆਂ ਜਾਇਦਾਦਾਂ ਨੂੰ ਵੀ ਜਿਹੜਾ ਜ਼ਬਤ ਵੀ ਕਰਾਇਆ ਜਾਊਗਾ, ਕੁਰਕ ਵੀ ਕਰਾਇਆ ਜਾਊਗਾ।
ਸਰ, ਇਸ ਸਾਲ ਦੇ ਵਿੱਚ ਕਿੰਨੇ ਮੁਕੱਦਮੇ ਦਰਜ ਕੀਤੇ ਔਰ ਕਿੰਨੇ ਨਸ਼ਾ ਤਸਕਰ ਜਿਹੜੇ ਹੁਣ ਤੱਕ ਫੜ ਲਿੱਤੇ ਗਏ?
ਫਿਰੋਜ਼ਪੁਰ ਡਿਸਟ੍ਰਿਕਟਸ ਦੇ ਵਿੱਚ ਜੀ 800 ਕੇਸਾਂ ਦੇ ਵਿੱਚ 1032 ਅਕਿਊਜ਼ਡ ਸਿਰਫ ਐਨਡੀ ਦੇ, ਜਿਹੜੇ ਕਿ ਆ ਨਸ਼ੇ ਵਾਲੇ ਐਨਡੀਪੀਐਸ ਐਕਟ ਦੇ ਵਿੱਚ ਜਿਹੜੇ ਮੁਕੱਦਮੇ ਦਰਜ ਹੋਏ, ਉਹਦੇ 'ਚ ਇੰਨੀਆਂ ਗ੍ਰਿਫਤਾਰੀਆਂ ਹੋਈਆਂ, ਵਿਚ I feel ਕਿ ਜਿਹੜੀਆਂ ਫਿਗਰਸ ਨੇ, ਇਸ ਸਟੇਟ ਦੀਆਂ one of the best figures ਹੈਗੀਆਂ।
ਸਰ, ਇਹ ਜਿਹੜਾ ਬੰਦਾ ਫੜਿਆ, ਇਹਦੇ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਆ?
ਹਾਂ, ਜਿਹੜੇ ਸਾਡੇ ਕੋਲ ਇਸ ਵੇਲੇ ਰਿਕਾਰਡ ਦੇ ਵਿੱਚ ਆਏ, ਇਹਦੇ ਤੇ ਪੰਜ ਮੁਕੱਦਮੇ ਦਰਜ ਨੇ। ਫਿਰੋਜ਼ਪੁਰ ਜ਼ਿਲ੍ਹੇ 'ਚ ਹੀ ਇਹਦੇ ਚਾਰ ਆ, ਇੱਕ ਇਹਦਾ ਕ੍ਰਾਈਮ ਬ੍ਰਾਂਚ ਦਿੱਲੀ 'ਚ ਵੀ ਦਰਜ ਆ। ਸੋ ਇਹ ਸਾਰੇ
ਇਸੇ ਤਰ੍ਹਾਂ ਹੀ ਡਰੱਗ ਪੈਡਲਰ ਹੁਣ ਤੱਕ ਫੜੇ ਜਾ ਚੁੱਕੇ ਨੇ ਜਾਂ ਇਸ ਦੇ ਨਾਲ ਤੁਸੀਂ ਮਾਸਟਰਮਾਈਂਡ ਵੀ ਫੜੇ ਆ? ਮਾਸਟਰਮਾਈਂਡ ਜਿੱਥੋਂ ਕਿ ਡਰੱਗ ਸਾਰਾ ਪੰਜਾਬ ਜਾਂ ਕਿਤੇ ਸਰਕਲ ਹੁੰਦਾ ਹੈ, ਇਹ ਤਾਂ ਤੁਸੀਂ ਡਰੱਗ ਪੈਡਲਰ ਫੜੇ ਆ, ਨਾਲ ਦੀ ਨਾਲ ਮਾਸਟਰਮਾਈਂਡ ਵੀ ਕੋਈ ਤੁਹਾਡੇ ਕਾਬੂ ਆਇਆ ਹੁਣ ਤੱਕ?
ਬਿਲਕੁਲ ਜੀ, ਬਿਗ ਫਿਸ਼ ਉਹੀ ਹੁੰਦੀ ਆ ਜਿਹੜੇ ਵੱਡੇ ਸਮਗਲਰ।
ਉਹਨਾਂ ਦੀ ਕਿੰਨੀ ਹੈ ਜੀ?
ਉਹਨਾਂ ਦੀ ਗਿਣਤੀ ਤੇ ਮੰਨ ਲਓ ਜੇ ਤੁਸੀਂ ਡਿਸਟ੍ਰਿਕਟ ਵਾਈਜ਼ ਵੇਖੋ ਤੇ ਜਿਹੜੀ ਗਿਣਤੀ ਆ ਉਹ ਫਿਗਰ ਅੱਡ ਹੋਊਗੀ, ਰੇਂਜ ਦੀ ਫਿਗਰ ਅੱਡ ਆ, ਮਤਲਬ ਜਿਹੜੀ ਫਿਗਰ ਆ that is very decent. ਹੋਰ ਕਿਸੇ ਦਾ ਕੋਈ ਸਵਾਲ?